ਫਿਲਮ ਦੇ ਵਿੱਚ ਚੁਰਾਸੀ ਦਾ ਜ਼ਿਕਰ ਹੈ। ਘਰ 'ਚ ਵੀ ਕਦੇ ਇਹ ਗੱਲਾਂ ਹੁੰਦੀਆਂ ਕਿ ਸਿੱਖ ਪੰਥ ਨਾਲ ਕੀ ਹੋਇਆ, ਸਾਡੇ ਆਪਣੇ ਲੋਕਾਂ ਨਾਲ ਕੀ ਵਾਪਰਿਆ?
ਕਾਫੀ ਫੈਮਲੀਜ਼ ਕੈਨੇਡਾ, ਅਮਰੀਕਾ ਉਸ ਟਾਈਮ ਤੋਂ ਆਈਆਂ ਹੋਈਆਂ ਨੇ, ਕਿਉਂਕਿ ਇੰਨਾ ਕੁਝ ਹੋ ਰਿਹਾ ਸੀ ਉਹਨਾਂ ਦੇ ਨਾਲ, ਸਿੱਖਾਂ ਦੇ ਨਾਲ। ਤਾਂ ਉਸ ਟਾਈਮ ਤੋਂ ਲੈ ਕੇ ਹੁਣ ਤੱਕ you know ਉਹ ਪੁਰਾਣੇ ਵੂੰਡਸ ਬੰਦਾ ਕਿਵੇਂ ਭੁੱਲ ਸਕਦਾ ਹੈ? ਭੁੱਲ ਨਹੀਂ ਸਕਦੇ, ਭੁੱਲਣਾ ਚਾਹੀਦਾ ਵੀ ਨਹੀਂ। I think ਇਹ ਸਾਡੀ ਹਿਸਟਰੀ ਆ, ਸੋ ਇਹ ਇਹਦੇ ਇਸ ਚੀਜ਼ ਬਾਰੇ ਗੱਲ ਕਰਨੀ ਚਾਹੀਦੀ ਆ। ਉਸ ਚੀਜ਼ ਤੇ ਫਿਲਮਾਂ ਬਹੁਤ ਘੱਟ ਬਣਨ ਲੱਗ ਗਈਆਂ ਆ। ਹੁਣ ਜੇ ਤੁਸੀਂ ਦੇਖੋਗੇ, I think last film ਜੋ ਕਿ ਮੈਂ ਦੇਖੀ ਸੀਗੀ, ਦਿਲਜੀਤ ਦੋਸਾਂਝ ਨੇ ਕੀਤੀ ਸੀਗੀ ਉੱਨੀ ਸੌ ਚੁਰਾਸੀ, ਕਿੰਨਾ ਟਾਈਮ ਹੋ ਗਿਆ ਆ। ਉਸ ਤੋਂ ਬਾਅਦ ਕੁਝ ਦੇਖਿਆ ਹੀ ਨਹੀਂ ਇਦਾਂ ਦਾ।
ਤੁਹਾਡੀ ਮੈਮਰੀ ਜਾਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਦੱਸਿਆ ਹੋਣਾ ਚੁਰਾਸੀ ਬਾਰੇ, ਤੁਹਾਨੂੰ ਕਿੰਨਾ ਕੁ ਪਤਾ ਹੈ?
ਵੀ ਸਾਡੇ ਸਿੱਖਾਂ ਨਾਲ ਬਹੁਤ ਕੁਝ ਹੋਇਆ ਆ। ਉੱਨੀ ਸੌ ਚੁਰਾਸੀ ਦੇ ਜੋ ਪਿਕਚਰਸ ਤੁਹਾਨੂੰ ਆਨਲਾਈਨ ਨਹੀਂ ਮਿਲਦੀਆਂ, ਸਾਰੇ ਕਿਤੋਂ ਬੈਨ ਕੀਤੀਆਂ ਗਈਆਂ ਨੇ, ਉਹ ਉੱਥੇ ਲਗਾਉਂਦੇ ਨੇ ਤੇ ਉਹਨਾਂ ਦੀ ਸਟੋਰੀਜ਼ ਆ, ਜਿਹੜੇ ਸਿੱਖਾਂ ਨੇ ਆਪਣੀ ਜਾਨ ਗਵਾਈ ਆ ਉਸ ਟਾਈਮ ਤੇ, ਉਹਨਾਂ ਦੀਆਂ ਸਾਰੀਆਂ ਸਟੋਰੀਜ਼ ਮਿਲੂਗੀਆਂ।
ਦਲਜੀਤ ਕਲਸੀ ਹੋਣਾ ਨੂੰ ਕੌਣ ਨਹੀਂ ਜਾਣਦਾ? ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਔਰ ਲੰਮਾ ਸਮਾਂ ਉਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਔਰ ਬਹੁਤ ਸਾਰੇ ਹੋਰ ਪ੍ਰੋਜੈਕਟਸ ਵੀ ਉਹ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਸਾਰੇ ਜਾਣਦੇ ਹਾਂ ਕਿ ਜਿਸ ਤਰੀਕੇ ਨਾਲ ਜੋ ਕੁਝ ਵਾਪਰਦਾ ਹੈ, ਪਰ ਉਹਨਾਂ ਦਾ ਇੱਕ ਪ੍ਰੋਜੈਕਟ ਨੀ ਮੈਂ ਕਮਲੀ ਆਂ, ਜੋ ਕਿ Amber Dhaliwal ਹੋਣਾ ਦੇ ਨਾਲ ਇਹ ਫਿਲਮ ਕੀਤੀ, ਉਹ ਰਿਲੀਜ਼ ਹੋ ਰਹੀ ਹੈ ਪ੍ਰਥਮ ਪੰਜਾਬ ਫਿਲਮਸ ਦੇ YouTube channel ਦੇ ਉੱਤੇ। ਔਰ Amber Dhaliwal ਹੁਣੇ ਸਾਡੇ ਨਾਲ ਖਾਸ ਤੌਰ ਦੇ ਉੱਤੇ ਅਮਰੀਕਾ ਤੋਂ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਤਜਰਬੇ ਰਹੇ ਨੇ, ਕਿਸ ਤਰ੍ਹਾਂ ਫਿਲਮ ਦੇ ਵਿੱਚ ਉਹਨਾਂ ਨੇ ਕਲਸੀ ਸਾਹਿਬ ਦੇ ਨਾਲ ਕੰਮ ਕੀਤਾ ਹੈ। ਦਲਜੀਤ ਕਲਸੀ ਦੀ ਸ਼ਖਸੀਅਤ ਬਾਰੇ ਵੀ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਵਾਗਤ ਹੈ ਅੰਬਰ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, thank you so much.
ਠੀਕ ਹੋ ਤੁਸੀਂ? ਅੱਜ ਕੱਲ ਕਿੱਥੇ ਰਹਿ ਰਹੇ ਹੋ, ਕੀ ਕਰ ਰਹੇ ਹੋ?
ਹਾਂਜੀ, ਮੈਂ ਬਿਲਕੁਲ ਠੀਕ। ਮੈਂ ਐਕਚੁਅਲੀ ਕੈਲੀਫੋਰਨੀਆ ਹੀ ਆ। ਮੈਂ ਆਪਦੇ ਪੇਰੈਂਟਸ ਦੇ ਨਾਲ ਰਹਿੰਦੀ ਆ, ਨਾਲ ਮੇਰਾ ਬ੍ਰਦਰ ਰਹਿੰਦਾ ਆ ਤੇ ਮੈਂ ਆਪਣੀ ਡਿਗਰੀ ਕੰਪਲੀਟ ਕਰਕੇ ਹਟੀ ਆ ਨਰਸਿੰਗ ਦੀ ਤੇ ਹੁਣ ਮੈਂ ਬਸ ਕੰਮ ਕਰ ਰਹੀ ਆ ਤੇ
ਤੇ ਤੁਹਾਡਾ ਪੰਜਾਬੀ ਫਿਲਮਾਂ ਚ ਆਉਣ ਦਾ ਸਬੱਬ ਕਿਵੇਂ ਬਣਿਆ ਹੈ? ਇਹ ਇਹ ਕਿਵੇਂ ਜ਼ਿਹਨ ਚ ਆਇਆ ਕਿ ਫਿਲਮਾਂ ਕਰਨੀਆਂ?
ਐਕਚੁਅਲੀ ਮੇਰੇ ਦਿਮਾਗ 'ਚ ਹੈ ਨਹੀਂ ਸੀਗਾ ਵੀ ਮੈਂ ਫਿਲਮਾਂ ਕਰਨੀਆਂ ਆ। ਮੈਨੂੰ ਬਸ ਓਪਰਚੁਨਿਟੀ ਆਈ ਤੇ ਮੈਂ ਲੈ ਲਈ। ਇਹ ਇੱਕ ਤਰ੍ਹਾਂ ਦਾ ਸ਼ੌਂਕ ਹੀ ਸੀ ਮੇਰਾ ਤੇ ਇਹ ਲੌਂਗ ਟਰਮ ਤਾਂ ਮੈਂ ਕਦੀ ਸੋਚਿਆ ਨਹੀਂ ਵੀ ਮੈਂ ਪੱਕੀ ਤੌਰ ਤੇ ਮੈਂ ਐਕਟਰੈਸ ਬਣਨਾ ਆ ਜਾਂ ਜੋ ਵੀ ਆ, ਪਰ ਸ਼ੌਂਕ ਦੇ ਰਾਹੀਂ ਕਰ ਲਿਆ।
ਫੋਲੋ ਕਰਦੇ ਸੀ ਪਹਿਲਾਂ ਸਿਨੇਮੇ ਨੂੰ ਤੁਸੀਂ ਜਾਂ ਪੰਜਾਬੀ ਇੰਡਸਟਰੀ, ਜਾਂ ਕਿਸੇ ਤੋਂ ਦੇਖ ਦੇਖ ਕੇ ਸਿੱਖ ਗਏ?
ਨਹੀਂ, ਮੈਂ ਤਾਂ ਬਸ ਫਿਲਮਾਂ ਜਿੱਦਾਂ ਸਾਰੇ ਦੇਖਦੇ ਆ ਉਵੇਂ ਹੀ ਦੇਖਦੀ ਆ ਫਿਲਮਾਂ ਤੇ ਮੈਨੂੰ ਬਾਹਲਾ ਕੁਝ ਪਤਾ ਨਹੀਂ ਐਕਟਿੰਗ ਬਾਰੇ, ਬਸ ਜੋ ਜੋ ਹੋਇਆ ਬਸ ਕਰਤਾ।
ਫਿਰ ਇਹ ਫਿਲਮ ਕਿਵੇਂ ਮਿਲੀ ਤੁਹਾਨੂੰ? ਇਹ ਇਹਦਾ ਕਿੱਸਾ ਕੀ ਹੈ? ਦਲਜੀਤ ਕਲਸੀ ਹੋਣਾ ਨਾਲ ਕਿਵੇਂ ਮੀਟਿੰਗ ਹੋਈ ਤੁਹਾਡੀ?
ਆ ਕਲਸੀ ਸਰ ਨੇ ਐਕਚੁਅਲੀ ਰੀਚ ਆਊਟ ਕੀਤਾ ਸੀਗਾ, ਉਹਨਾਂ ਨੇ ਇਹ ਸਟੋਰੀ ਪ੍ਰੈਜ਼ੈਂਟ ਕੀਤੀ ਸੀਗੀ ਤੇ ਮੈਨੂੰ ਸਟੋਰੀ ਬਹੁਤ ਸੋਹਣੀ ਲੱਗੀ, ਬਹੁਤ ਯੂਨੀਕ ਲੱਗੀ ਤੇ ਇਹ ਹੈ ਵੀ ਸਟੋਰੀ ਥੋੜੀ ਟੱਚੀ ਆ um, ਸਾਡੀ ਪੰਜਾਬੀ ਕਮਿਊਨਿਟੀ ਦੇ ਵਿੱਚ ਜੋ ਕੁਛ ਵੀ ਚੁਰਾਸੀ ਵਿੱਚ ਹੋਇਆ ਆ, um, ਉਸ ਚੀਜ਼ ਤੇ ਫਿਲਮਾਂ ਬਹੁਤ ਘੱਟ ਬਣਨ ਲੱਗ ਗਈਆਂ ਆ। ਹੁਣ ਜੇ ਤੁਸੀਂ ਦੇਖੋਗੇ, I think last film ਜੋ ਕਿ ਮੈਂ ਦੇਖੀ ਸੀਗੀ, ਦਿਲਜੀਤ ਦੋਸਾਂਝ ਨੇ ਕੀਤੀ ਸੀਗੀ ਉੱਨੀ ਸੌ ਚੁਰਾਸੀ, ਕਿੰਨਾ ਟਾਈਮ ਹੋ ਗਿਆ ਆ, ਉਸ ਤੋਂ ਬਾਅਦ ਕੁਝ ਦੇਖਿਆ ਹੀ ਨਹੀਂ ਇਦਾਂ ਦਾ। ਤੇ ਇਹ ਫੁੱਲ ਔਨ, ਮੈਂ ਇਹ ਨਹੀਂ ਕਹਿ ਸਕਦੀ ਵੀ ਪੂਰੀ ਤਰ੍ਹਾਂ ਉੱਨੀ ਸੌ ਚੁਰਾਸੀ ਬਾਰੇ ਆ, ਇਹਦੇ ਵਿੱਚ ਕਾਫੀ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ, ਲਵ ਸਟੋਰੀ ਵੀ ਆ, ਕਾਮੇਡੀ ਵੀ ਆ, um ਤੇ ਸੈਡ ਸੀਨਸ ਵੀ ਨੇ ਤੇ ਕਾਫੀ ਟਵਿਸਟ ਹੈ ਐਂਡ ਤੇ।
ਤੁਹਾਨੂੰ ਤੁਹਾਡੀ ਮੈਮਰੀ ਜਾਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਦੱਸਿਆ ਹੋਣਾ ਚੁਰਾਸੀ ਬਾਰੇ, ਤੁਹਾਨੂੰ ਕਿੰਨਾ ਕੁ ਪਤਾ ਹੈ?
ਆ ਮੈਨੂੰ ਜ਼ਿਆਦਾ ਕੁਝ ਨਹੀਂ ਪਤਾ, ਮੈਨੂੰ ਇੰਨਾ ਪਤਾ ਆ ਵੀ ਅਮ, ਵੀ ਸਾਡੇ ਸਿੱਖਾਂ ਨਾਲ ਬਹੁਤ ਕੁਝ ਹੋਇਆ ਆ। ਸਟੋਰੀਜ਼ ਜਿਵੇਂ ਸਾਡੇ ਇੱਥੇ ਯੂਬਾ ਸਿਟੀ ਨਗਰ ਕੀਰਤਨ ਬਹੁਤ ਵੱਡਾ ਹੁੰਦਾ ਆ ਹਰ ਸਾਲ, ਐਕਚੁਅਲੀ ਹੁਣੇ ਹੋ ਕੇ ਹਟਿਆ, ਨਵੰਬਰ ਦੇ ਪਹਿਲੇ ਵੀਕਐਂਡ ਤੇ ਹੁੰਦਾ ਹਮੇਸ਼ਾ।
ਜੀ।
ਤੇ ਉੱਥੇ ਹਮੇਸ਼ਾ ਤੋਂ ਮੈਂ ਛੋਟੀ ਹੁੰਦੀ ਤੋਂ ਦੇਖਦੀ ਆਈ ਹਾਂ, ਇੱਕ ਟੈਂਟ ਲੱਗਾ ਹੁੰਦਾ ਬਹੁਤ ਵੱਡਾ ਤੇ ਉੱਥੇ ਉੱਨੀ ਸੌ ਚੁਰਾਸੀ ਦੇ ਜੋ ਪਿਕਚਰਸ ਤੁਹਾਨੂੰ ਆਨਲਾਈਨ ਨਹੀਂ ਮਿਲਦੀਆਂ, ਸਾਰੇ ਕਿਤੋਂ ਬੈਨ ਕੀਤੀਆਂ ਗਈਆਂ ਨੇ, ਉਹ ਉੱਥੇ ਲਗਾਉਂਦੇ ਨੇ ਤੇ ਉਹਨਾਂ ਦੀ ਸਟੋਰੀਜ਼, ਜਿਹੜੇ ਸਿੱਖਾਂ ਨੇ ਆਪਣੀ ਜਾਨ ਗਵਾਈ ਆ ਉਸ ਟਾਈਮ ਤੇ, ਉਹਨਾਂ ਦੀਆਂ ਸਾਰੀਆਂ ਸਟੋਰੀਜ਼ ਮਿਲੂਗੀਆਂ। ਤੇ ਇੱਥੇ I think coffee families Canada, America ਉਸ ਟਾਈਮ ਤੋਂ ਆਈਆਂ ਹੋਈਆਂ ਨੇ ਕਿਉਂਕਿ ਇੰਨਾ ਕੁਝ ਹੋ ਰਿਹਾ ਸੀ ਉਹਨਾਂ ਦੇ ਨਾਲ, ਸਿੱਖਾਂ ਦੇ ਨਾਲ। ਤਾਂ ਉਸ ਟਾਈਮ ਤੋਂ ਲੈ ਕੇ ਹੁਣ ਤੱਕ you know ਉਹ ਪੁਰਾਣੇ ਵੂੰਡਸ ਬੰਦਾ ਕਿਵੇਂ ਭੁੱਲ ਸਕਦਾ ਹੈ? ਭੁੱਲ ਨਹੀਂ ਸਕਦੇ, ਭੁੱਲਣਾ ਚਾਹੀਦਾ ਵੀ ਨਹੀਂ। I think ਇਹ ਸਾਡੀ ਹਿਸਟਰੀ ਆ, ਸੋ ਇਹ ਇਹਦੇ ਇਸ ਚੀਜ਼ ਬਾਰੇ ਗੱਲ ਕਰਨੀ ਚਾਹੀਦੀ ਆ।
ਤੁਹਾਡੇ ਤੁਸੀਂ ਬੋਰਨ ਐਂਡ ਬ੍ਰੌਟ ਅਪ ਉੱਥੋਂ ਦੇ ਹੀ ਹੋ, ਅਮਰੀਕਾ ਦੇ ਹੀ ਹੋ?
ਹਾਂਜੀ।
ਫਿਰ ਤੁਸੀਂ ਇੰਡੀਆ ਤੁਹਾਡਾ ਚੱਕਰ ਲੱਗਦਾ ਹੈ ਜਾਂ ਇੰਡੀਆ ਆਉਂਦੇ ਹੋ ਤੁਸੀਂ?
ਹਾਂਜੀ, ਮੇਰਾ ਪਹਿਲਾਂ ਬਹੁਤ ਜ਼ਿਆਦਾ ਲੱਗਦਾ ਸੀਗਾ, ਹਰ ਸਾਲ ਵਿੱਚ ਛੇ ਸੱਤ ਵਾਰੀ ਜਾਣਾ, ਤੇ ਹੁਣ ਮੇਰਾ ਥੋੜਾ ਘੱਟ ਲੱਗਦਾ ਹੈ ਕਿਉਂਕਿ ਮੈਂ ਆਪਣੀ ਡਿਗਰੀ ਕਰਦੀ ਸੀਗੀ। ਅਮ, ਅਸੀਂ ਐਕਚੁਅਲੀ ਰਾਜਸਥਾਨ ਦੇ ਰਹਿਣ ਵਾਲੇ ਆ। ਮੇਰੇ ਦਾਦਕੇ ਸਾਈਡ ਫੈਮਿਲੀ ਉਹ ਜਲੰਧਰੋਂ ਸ਼ਿਫਟ ਹੋ ਗਈ ਸੀ ਬਹੁਤ ਸਾਲ ਪਹਿਲਾਂ। ਮੇਰੇ ਗ੍ਰੇਟ ਗ੍ਰੈਂਡਪਾ ਆਰਮੀ ਦੇ ਵਿੱਚ ਸੀਗੇ ਤੇ ਫਿਰ ਉਹਨਾਂ ਆਰਮੀ ਵਾਲਿਆਂ ਨੇ ਉਹਨਾਂ ਨੂੰ ਜ਼ਮੀਨ ਦਿੱਤੀ ਸੀਗੀ ਰਾਜਸਥਾਨ, ਸੋ ਉਹਨਾਂ ਨੇ ਉੱਥੇ ਜ਼ਮੀਨ ਲਾ ਕੇ ਫਿਰ ਫੈਮਿਲੀ ਉੱਥੇ ਸੈਟਲ ਕਰ ਲਈ ਸੀਗੀ।
ਤੇ ਤੁਹਾਡੀ ਫੈਮਿਲੀ ਕਿੰਨੇ ਸਾਲ ਪਹਿਲਾਂ ਅਮਰੀਕਾ ਸ਼ਿਫਟ ਹੋਈ ਸੀ ਔਰ ਕਿਉਂ ਹੋਈ ਸੀ?
um ਅਮਰੀਕਾ ਸ਼ਿਫਟ ਹੋਏ ਸੀਗੇ ਮੇਰੇ ਪਹਿਲਾਂ I think ਤਾਇਆ ਜੀ ਆਏ ਸੀਗੇ। ਤਾਇਆ ਜੀ ਨੇ ਇੱਥੇ ਵਿਆਹ ਕੀਤਾ ਸੀਗਾ ਤੇ ਫਿਰ ਮੇਰੇ ਤਾਇਆ ਜੀ ਆਏ ਤੇ ਫਿਰ ਮੇਰੇ ਡੈਡ ਆਏ, I think eighties ਦੇ ਵਿੱਚ ਆਏ ਸੀਗੇ।
ਫਿਲਮ ਦੇ ਵਿੱਚ ਤੁਸੀਂ ਕਿਹਾ ਚੁਰਾਸੀ ਦਾ ਥੋੜਾ ਬਹੁਤ ਜ਼ਿਕਰ ਹੈ। ਕਲਸੀ ਸਾਹਿਬ ਦੇ ਨਾਲ ਪਹਿਲੀ ਵਾਰ ਕਦੋਂ ਮਿਲਦੇ ਹੋ ਤੁਸੀਂ? ਤੁਹਾਡੀ ਮੀਟਿੰਗ ਹੋਈ ਉਹਨਾਂ ਨਾਲ ਜਦੋਂ?
ਹਾਂਜੀ, um ਦਲਜੀਤ ਕਲਸੀ ਸਰ ਨੂੰ ਮੈਂ I think ਇੱਕ ਜਾਂ ਦੋ ਦਿਨ ਪਹਿਲਾਂ ਮਿਲੀ ਸੀਗੀ ਸ਼ੂਟ ਤੋਂ ਪਹਿਲਾਂ, ਤੇ ਉਹਨਾਂ ਨੇ ਬਸ ਮੈਨੂੰ ਟਾਈਮਲਾਈਨ ਵਗੈਰਾ ਦੱਸਿਆ ਸੀਗਾ ਵੀ ਇਸ ਟਾਈਮ ਆ ਕਰਨਾ ਆ, ਸ਼ੂਟ ਤੇ ਕਿੱਦਾਂ ਕਿੱਦਾਂ ਹੋਣਾ ਆ, ਤੇ ਆਊਟਫਿਟਸ ਵਗੈਰਾ ਉਹ ਸਾਰਾ ਕੁਝ ਸਮਝਾਉਂਦੇ ਸੀ, ਸਟੋਰੀ ਸਮਝਾਉਂਦੇ ਸੀ ਇੱਕ ਵਾਰ ਫੇਰ। um ਐਂਡ ਯਾ, ਮੀਟਿੰਗ ਬਹੁਤ ਛੋਟੀ ਸੀਗੀ ਪਹਿਲਾਂ ਤੇ ਫਿਰ ਸ਼ੂਟ ਤੇ ਜ਼ਿਆਦਾ ਟਾਈਮ ਸਪੈਂਡ ਕੀਤਾ ਸੀਗਾ ਸਰ ਦੇ ਨਾਲ।
ਤੁਹਾਨੂੰ ਮਹਿਸੂਸ ਹੁੰਦਾ ਕਿ ਅੱਜ ਕਲਸੀ ਸਾਹਿਬ ਇਹ ਫਿਲਮ ਦੀ ਪ੍ਰਮੋਸ਼ਨ 'ਚ ਤੁਹਾਡੇ ਨਾਲ ਹੋਣੇ ਚਾਹੀਦੇ ਸੀਗੇ?
ਬਹੁਤ ਫੀਲ ਹੁੰਦਾ ਆ। I think ਜੇ ਸਰ ਹੁੰਦੇ ਤਾਂ ਇਹ ਹੋਰ ਹੀ ਫੀਲ ਹੋਣੀ ਸੀਗੀ, ਕਿਉਂਕਿ ਸਰ ਦਾ ਇਹ ਸਟੋਰੀ ਬਹੁਤ ਕਲੋਜ਼ ਸੀਗੀ ਸਰ ਦੇ, ਤੇ I think Daljit sir ਬਹੁਤ ਐਕਸਾਈਟਿਡ ਸੀਗੇ ਇਸ ਚੀਜ਼ ਲਈ, ਇਸ ਪ੍ਰੋਜੈਕਟ ਲਈ। ਤਾਂ ਉਹਨਾਂ ਨੇ ਬਹੁਤ ਮਿਹਨਤ ਲਾਈ ਆ। ਉਹਨਾਂ ਦਾ ਸਪੈਸ਼ਲ ਰਿਸ਼ਤਾ ਬਣਿਆ ਹੋਇਆ ਸੀਗਾ ਸਾਰਿਆਂ ਦੇ ਨਾਲ ਸੈੱਟ ਤੇ, ਜਿਹੜੇ ਐਕਟਰਸ ਨੇ, ਮਲਕੀਤ ਰੋਨੀ ਸਰ ਤੇ ਰੁਪਿੰਦਰ ਰੂਪੀ ਮੈਮ, ਸਾਰਿਆਂ ਦੇ ਨਾਲ ਉਹਨਾਂ ਨੇ ਕਿੰਨਾ ਕੁਝ ਸਾਂਝਾ ਕੀਤਾ ਸੀਗਾ ਆਪਣੇ ਜਜ਼ਬਾਤ ਇਸ ਪ੍ਰੋਜੈਕਟ ਨੂੰ ਲੈ ਕੇ, ਤਾਂ ਉਹਨਾਂ ਨੇ ਬਹੁਤ ਖੁਸ਼ ਹੋਣਾ ਸੀਗਾ। I think ਉਹ ਕਾਫੀ ਐਕਸਾਈਟਿਡ ਸੀਗੇ ਜਦੋਂ ਉਹਨਾਂ ਨੇ ਵੀਡੀਓ ਵੀ ਪਾਈ ਸੀ ਇੱਕ ਉਹਨਾਂ ਦੇ ਇੰਸਟਾਗ੍ਰਾਮ ਤੇ ਡਿਬਰੂਗੜ੍ਹ ਜਾਣ ਤੋਂ ਪਹਿਲਾਂ ਇਸ ਪ੍ਰੋਜੈਕਟ ਬਾਰੇ, ਨੀ ਮੈਂ ਕਮਲੀ ਆ, ਤਾਂ ਉਹ ਕਾਫੀ I think they were looking forward to releasing this.
ਤੁਹਾਡੇ ਲਈ ਸ਼ੌਕਿੰਗ ਸੀਗਾ ਜਦੋਂ ਡਿਬਰੂਗੜ੍ਹ ਵਾਲਾ ਇਨਸੀਡੈਂਟ ਵਾਪਰਦਾ ਔਰ ਉਹਨਾਂ ਨੂੰ ਜੇਲ੍ਹ 'ਚ ਦੇ ਦਿੱਤਾ ਜਾਂਦਾ?
ਹਾਂਜੀ, um ਇੱਕ ਤਾਂ ਲਾਈਕ ਜਦੋਂ ਖਬਰ ਆਉਂਦੀ ਆ, ਬੰਦਾ ਏਦਾਂ ਸੋਚਦਾ ਮੰਨਣਾ ਚਾਹੀਦਾ ਹੈ ਕਿ ਨਹੀਂ, ਕਿਉਂਕਿ ਖਬਰਾਂ ਹੀ ਹਨਾ ਇਦਾਂ ਆਉਂਦੀਆਂ ਰਹਿੰਦੀਆਂ ਵੀ ਲਾਈਕ ਫਾਲਸ ਨਿਊਜ਼ ਜਾਂ ਕੁਛ ਵੀ ਆ। ਪਰ ਫਿਰ ਮੈਂ ਸਨੀ ਨੂੰ ਰੀਚ ਆਊਟ ਕੀਤਾ ਸੀਗਾ। ਸਨੀ ਦਲਜੀਤ ਕਲਸੀ ਦੇ ਜਿਹੜੇ ਸਨ ਨੇ, um ਉਹਨਾਂ ਨੂੰ ਪੁੱਛਿਆ ਸੀਗਾ ਵੀ ਕੀ ਹੋਇਆ ਕੀ ਆ, ਤਾਂ ਫਿਰ ਉਹਨਾਂ ਨੇ ਥੋੜਾ ਸਮਝਾਇਆ ਸੀਗਾ ਵੀ ਇਦਾਂ ਕਰਕੇ ਹੋ ਗਿਆ। ਤੇ ਮੈਨੂੰ ਓਨੈਸਟਲੀ ਦੱਸਾਂ, ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈਗਾ um ਗਵਰਨਮੈਂਟ ਬਾਰੇ ਵੀ ਇਹ ਕਿੱਦਾਂ ਹੋ ਸਕਦਾ, ਕਿਉਂਕਿ ਇੱਥੇ I think ਤੁਸੀਂ ਕਿਸੇ ਰੀਜ਼ਨ ਬਗੈਰ ਕਿਸ ਨੂੰ ਇਦਾਂ ਜੇਲ੍ਹ 'ਚ ਥੋੜੀ ਲੈ ਕੇ ਜਾ ਸਕਦੇ ਹੋ। ਸੋ ਮੇਰੇ ਲਈ ਬਹੁਤ ਅਜੀਬ ਆ। ਮੈਂ ਹਾਲੇ ਵੀ ਇਹ ਚੀਜ਼ ਸਮਝਦੀ ਨਹੀਂ ਵੀ ਇਹ ਕਿਵੇਂ, ਜਿਵੇਂ ਸਾਡੇ ਹੁਣ ਸਿੱਖ ਵੀ ਨੇ, ਜਿੱਦਾਂ ਇੱਥੋਂ ਯੂਕੇ ਤੋਂ ਜਿਹੜੇ ਜੱਗੀ ਭਾਜੀ ਆ, ਉਹ ਗਏ ਜੇਲ੍ਹ 'ਚ, ਕਿੰਨੇ ਚਿਰਾਂ ਦੇ ਜੇਲ੍ਹ 'ਚ ਬੈਠੇ ਆ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਕਿਵੇਂ ਰੱਖ ਕਿਵੇਂ ਸਕਦੇ ਆ ਬੰਦਿਆਂ ਨੂੰ ਜੇਲ੍ਹ 'ਚ ਬਿਨਾਂ ਕਿਸੇ ਰੀਜ਼ਨ ਕਰਕੇ।
ਤੁਸੀਂ ਅੱਗੇ ਫਿਲਮਾਂ 'ਚ ਹੀ ਕਰੀਅਰ ਦੇਖਦੇ ਹੋ ਆਪਣਾ, ਜਾਂ ਜਿਵੇਂ ਨੀਰੂ ਬਾਜਵਾ ਨੇ, ਸਰਗੁਣ ਮਹਿਤਾ ਬਹੁਤ ਵੱਡੀਆਂ ਸਟਾਰਸ ਬਣੀਆਂ ਪੰਜਾਬੀ ਸਿਨੇਮੇ ਦੀਆਂ, ਤੁਸੀਂ ਆਪਣੇ ਆਪ ਨੂੰ ਉੱਥੇ ਦੇਖਦੇ ਹੋ ਫਿਊਚਰ ਦੇ ਵਿੱਚ?
ਟੂ ਬੀ ਓਨੈਸਟ, ਮੈਂ ਨਹੀਂ ਦੇਖਦੀ um, ਆਪਣੇ ਆਪ ਨੂੰ ਐਜ਼ ਅ ਐਕਟਰੈਸ। ਮੈਂ ਆਪਣੀ ਨਰਸਿੰਗ ਕਰੀਅਰ 'ਚ ਕਾਫੀ ਖੁਸ਼ ਹਾਂ। um, ਮੈਂ ਐਕਚੁਅਲੀ ਨਰਸਿੰਗ ਸ਼ੁਰੂ ਕੀਤੀ ਸੀਗੀ ਕਿਉਂਕਿ ਮੈਨੂੰ ਇਦਾਂ ਲੱਗਦਾ ਸੀਗਾ ਵੀ ਮੈਨੂੰ ਪਤਾ ਨਹੀਂ ਮੈਂ ਹੋਰ ਕਰਾਂ ਕੀ। ਤਾਂ ਜਦੋਂ ਸ਼ੁਰੂ ਕੀਤੀ ਤਾਂ ਮੈਂ ਕੰਮ ਕਰਨ ਲੱਗੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਤੇ ਹੁਣ ਮੈਨੂੰ ਲੋਕਾਂ ਦੀ ਹੈਲਪ ਕਰਨੀ ਬਹੁਤ ਚੰਗੀ ਲੱਗਦੀ ਆ। ਤਾਂ ਮੈਂ ਲੌਂਗ ਟਰਮ ਇਹੀ ਦੇਖਦੀ ਹਾਂ, ਮੇਰਾ ਫਿਊਚਰ ਇੱਥੇ ਹੀ ਆ। um, ਬਾਕੀ ਜੇ ਕੋਈ ਵਧੀਆ ਪ੍ਰੋਜੈਕਟ ਆਊਗਾ, ਕੋਈ ਚਾਹੂਗਾ ਵੀ ਮੈਂ ਕੰਮ ਕਰਾਂ, ਤਾਂ ਮੈਂ ਕਰ ਵੀ ਸਕਦੀ ਹਾਂ।
ਤੇ ਤੁਸੀਂ ਆਪਣੇ ਕੰਮ ਤੋਂ ਸੈਟੀਸਫਾਈਡ ਹੋ ਫਿਲਮ ਦੇ ਵਿੱਚ ਜੋ ਤੁਸੀਂ ਕੀਤਾ ਹੈ?
I think ਮੈਂ ਪਰਸਨਲੀ ਆਪਣੀ ਸਭ ਤੋਂ ਵੱਡੀ ਕ੍ਰਿਟਿਕ ਹਾਂ, ਸੋ ਮੈਂ ਆਪਦੇ ਆਪ ਨੂੰ ਬਹੁਤ ਕ੍ਰਿਟਿਸਾਈਜ਼ ਕਰਦੀ ਹਾਂ। ਸੋ ਮੈਨੂੰ ਖੁਦ ਨੂੰ ਲੱਗਦਾ ਵੀ ਮੈਂ ਸ਼ਾਇਦ ਬੈਟਰ ਕਰ ਸਕਦੀ ਹਾਂ ਇਸ ਤੋਂ। um, ਬਾਕੀ ਲੋਕ ਦੱਸਣਗੇ ਜਦੋਂ ਆਊਗੀ ਫਿਲਮ।
ਤੁਹਾਡੇ ਪੇਰੈਂਟਸ ਨੇ ਅਲਾਓ ਕਰਤਾ ਸੀ ਜਦੋਂ ਪਹਿਲੀ ਵਾਰ ਤੁਸੀਂ ਕਿਹਾ ਕਿ ਮੈਂ ਫਿਲਮ ਕਰਨ ਲੱਗੀ ਹਾਂ?
ਉਹ ਪੁੱਛਦੇ ਬਹੁਤ ਆ ਵੀ ਲਾਈਕ ਹਨਾ, ਪੇਰੈਂਟਸ ਦਾ ਉਹ ਹੁੰਦਾ ਆ ਵੀ ਕੌਣ ਆ, ਕਿੱਥੇ ਜਾਣਾ, ਕਿੱਦਾਂ ਕਰਨਾ, ਕੌਣ ਤੇਰੀ ਟੇਕ ਕੇਅਰ ਕਰੂਗਾ। ਸੋ ਪੇਰੈਂਟਸ ਨੂੰ ਇਹ ਫਿਕਰ ਬਹੁਤ ਸੀਗੀ, ਪਰ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਦਲਜੀਤ ਕਲਸੀ ਸਰ ਦੇ ਨਾਲ ਆ, ਉਹਨਾਂ ਦਾ ਪ੍ਰੋਜੈਕਟ ਆ। ਫਿਰ ਉਹਨਾਂ ਨੂੰ ਸਬਜੈਕਟ ਦੱਸਿਆ ਵੀ ਇਹ ਕਿਸ ਚੀਜ਼ ਬਾਰੇ ਫਿਲਮ ਬਣ ਰਹੀ ਆ। ਤਾਂ ਫਿਰ ਜਦੋਂ ਉਹਨਾਂ ਨੇ ਸਟੋਰੀ ਸੁਣੀ ਤਾਂ ਉਹਨਾਂ ਨੇ ਫਿਰ you know ਉਹਨਾਂ ਨੇ ਦੇਖਿਆ ਵੀ ਸਾਰੇ ਟੇਕ ਕੇਅਰ ਕਰਨ ਵਾਲੇ ਆ, ਮੇਰੀ ਫੈਮਿਲੀ ਵੀ ਉੱਥੇ, ਫੈਮਿਲੀ ਨਾਲ ਗੱਲ ਕਰਕੇ ਵੀ ਤੈਨੂੰ ਜੇ ਲੋੜ ਪਈ ਤਾਂ ਤੂੰ ਫੈਮਿਲੀ ਦੇ ਕੋਲ ਜਾਣਾ ਆ, ਫੈਮਿਲੀ ਨੂੰ ਫੋਨ ਕਰਨਾ ਆ। ਸੋ ਇਹ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਉਹਨਾਂ ਨੇ ਕਿਹਾ ਵੀ ਚੱਲ ਕਰ ਲਾ।
ਉੱਥੇ ਰਹਿ ਕੇ, ਉੱਥੇ ਜੰਮੇ ਪਲੇ ਹੋ, ਪਰ ਪੰਜਾਬੀ ਤੁਸੀਂ ਬਹੁਤ ਸੋਹਣੀ ਬੋਲ ਰਹੇ ਹੋ। ਪਰਿਵਾਰ 'ਚ ਮਾਹੌਲ ਹੈ, ਪੰਜਾਬੀ ਬੋਲਦੇ ਆ ਘਰੇ ਸਾਰੇ?
ਹਾਂਜੀ, ਘਰੇ ਸਾਰੇ ਪੰਜਾਬੀ ਬੋਲਦੇ ਆ ਤੇ ਜਦੋਂ ਅਸੀਂ ਛੋਟੇ ਸੀਗੇ ਤਾਂ ਮਮ ਡੈਡ ਨੇ ਹਮੇਸ਼ਾ ਏਦਾਂ ਹੀ ਕਿਹਾ ਸੀ ਵੀ ਬਾਹਰੋਂ ਤਾਂ ਤੁਸੀਂ ਇੰਗਲਿਸ਼ ਸਿੱਖ ਹੀ ਲੈਣੀ ਆ ਸਕੂਲ ਜਾ ਕੇ, ਤਾਂ ਘਰੇ ਤੁਸੀਂ ਪੰਜਾਬੀ ਬੋਲਣੀ ਆ। ਤਾਂ I think ਉਸ ਚੀਜ਼ ਕਰਕੇ ਸਾਡੀ ਪੰਜਾਬੀ ਦੂਜੇ ਬੱਚਿਆਂ ਨਾਲੋਂ ਥੋੜੀ ਠੀਕ ਆ ਜਿਹੜੇ ਇੱਥੇ ਰਹਿੰਦੇ ਆ।
ਤੁਹਾਡੇ ਫਾਦਰ ਵੀ ਚੁਰਾਸੀ ਦਾ, ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਫਿਲਮ ਦਾ ਟੌਪਿਕ ਹੈ ਜਾਂ ਫਿਲਮ ਦੇ ਵਿੱਚ ਚੁਰਾਸੀ ਦਾ ਜ਼ਿਕਰ ਹੈ, ਘਰ 'ਚ ਵੀ ਕਦੇ ਇਹ ਗੱਲਾਂ ਹੁੰਦੀਆਂ ਕਿ ਸਿੱਖ ਪੰਥ ਨਾਲ ਕੀ ਹੋਇਆ, ਸਾਡੇ ਆਪਣੇ ਲੋਕਾਂ ਨਾਲ ਕੀ ਵਾਪਰਿਆ?
ਹਾਂਜੀ, ਇਹ ਹਮੇਸ਼ਾ ਛੋਟੇ ਹੁੰਦਿਆਂ ਤੋਂ ਇਹ ਗੱਲ ਹੁੰਦੀ ਰਹੀ ਹੈ, ਕਿਉਂਕਿ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਸਾਡੇ ਨਗਰ ਕੀਰਤਨ ਤੇ ਕਾਫੀ ਕੁਛ ਦਿਖਾਉਂਦੇ, ਪਿਕਚਰ, ਸਟੋਰੀ, ਸਾਰਾ ਕੁਝ ਦਿਖਾਉਂਦੇ ਆ। ਤਾਂ ਫਿਰ ਬੱਚੇ ਕੁਐਸਚਨ ਕਰਦੇ ਹੀ ਆ ਇਸ ਚੀਜ਼ ਨੂੰ, ਹਨਾ, ਵੀ ਇਹ ਕੀ ਆ, ਕੀ ਹੋਇਆ, ਕੀ ਸੀਗਾ। ਤਾਂ ਫਿਰ ਉਸ ਚੀਜ਼ ਤੋਂ I think parents ਵੀ ਫਿਰ ਗਾਂਹ ਅੱਛਾ ਸੋਚ ਕੇ ਫਿਰ ਆਪਣੇ ਬੱਚਿਆਂ ਨੂੰ ਦੱਸਦੇ ਆ ਵੀ ਇੱਦਾਂ ਹੋਇਆ ਸੀਗਾ ਸਾਡੇ ਸਿੱਖਾਂ ਨਾਲ ਇੱਕ ਟਾਈਮ ਤੇ।
ਦਲਜੀਤ ਕਲਸੀ ਬਾਰੇ ਥੋੜਾ ਦੱਸੋ ਕਿ ਇਨਸਾਨ ਕਿਹੋ ਜਿਹੇ ਨੇ, ਪਰਸਨਲੀ ਤੁਸ ਤੁਹਾਨੂੰ ਕਿਵੇਂ ਲੱਗਿਆ?
ਉਹ ਜਮਾ ਵੀ ਨਹੀਂ, ਦਲਜੀਤ ਕਲਸੀ ਸਰ ਤਾਂ ਇੰਨੇ ਜ਼ਿਆਦਾ ਪੋਲਾਈਟ ਨੇ, ਇੰਨੇ ਜ਼ਿਆਦਾ ਰਿਸਪੈਕਟਫੁਲ ਨੇ। ਉਹ I think ਅੱਖ ਚੱਕ ਕੇ ਵੀ ਨਹੀਂ ਦੇਖਦੇ ਕਿਸੇ ਵੱਲ। ਉਹ ਉਹਨਾਂ ਦੇ ਆਪਦਾ ਕੰਮ ਪ੍ਰਤੀ ਇੰਨਾ ਧਿਆਨ, ਸ਼ੂਟ ਤੇ ਜੋ ਰਿਹਾ ਆ, ਕੰਮ ਪ੍ਰਤੀ ਇੰਨਾ ਧਿਆਨ, ਆਪਣੇ ਆਪਣੇ ਕੰਮ ਤੇ ਫੋਕਸ, ਸਾਰਿਆਂ ਨੂੰ ਇੱਜ਼ਤ ਨਾਲ ਬੁਲਾਉਣਾ, ਅਮ ਬਹੁਤ ਜ਼ਿਆਦਾ ਪੋਲਾਈਟ, ਦਿਖਦਾ ਵੀ ਫੈਮਿਲੀ ਮੈਨ ਨੇ ਦਲਜੀਤ ਕਲਸੀ ਸਰ।
ਔਰ ਉਹਨਾਂ ਦਾ ਪਰਿਵਾਰ, ਭੈਣ ਜੀ ਹੋਣੇ, ਉਹਨਾਂ ਦੇ ਮਿਸਿਸ ਨੇ ਜਾਂ ਬੱਚੇ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੈ?
ਹਾਂਜੀ, ਉਹਨਾਂ ਦੇ ਬੱਚਿਆਂ ਨਾਲ, ਸਨੀ ਕਲਸੀ, ਉਹਨਾਂ ਨੇ ਕੋ ਪ੍ਰੋਡਿਊ I think ਕੋ ਡਾਇਰੈਕਟ ਕੀਤੀ ਹੈ ਫਿਲਮ ਸਰ ਦੇ ਨਾਲ, ਤਾਂ ਉਹ ਵੀ ਸੈੱਟ ਤੇ ਸੀਗੇ। ਇੰਨੇ ਰਿਸਪੈਕਟਫੁਲ, ਇੰਨੇ ਨਾਈਸ। ਹੁਣ ਵੀ you know ਹੁਣ ਪ੍ਰਮੋਸ਼ਨਸ ਕਰਨ ਵਾਸਤੇ ਮੇਰੀ ਮੈਸੇਜ ਤੇ ਗੱਲ ਹੁੰਦੀ ਰਹਿੰਦੀ ਆ, ਤਾਂ ਇੰਨੇ ਰਿਸਪੈਕਟਫੁਲ, ਕਦੇ ਵੀ ਲਾਈਕ ਹਮੇਸ਼ਾ ਕਿਹਾ ਤੁਹਾਡਾ ਬ੍ਰਦਰ ਤੁਹਾਡੇ ਨਾਲ ਆ, ਹਮੇਸ਼ਾ ਸਿਸਟਰ ਕਹਿ ਕੇ ਮੇਰੇ ਨਾਲ ਗੱਲ ਕਰਨੀ ਆ। um ਤੇ ਉਹਨਾਂ ਦੇ ਇੱਕ ਬੇਟੀ ਵੀ ਆ, I think Canada ਰਹਿੰਦੀ ਆ, ਤਾਂ ਉਹ ਵੀ ਮੇਰੇ ਨਾਲ ਐਡ ਆ ਇੰਸਟਾਗ੍ਰਾਮ ਤੇ, ਤਾਂ ਕਦੇ ਕਦੇ ਹਾਈ ਹੈਲੋ ਹੋ ਜਾਂਦੀ ਆ। ਪੂਰਾ ਪਰਿਵਾਰ ਹੀ ਬਹੁਤ ਨਾਈਸ ਆ।
ਕੀ ਉਮੀਦ ਹੈ ਤੁਹਾਨੂੰ ਫਿਲਮ, ਭਾਵੇਂ ਭਾਜੀ ਅੰਦਰ ਨੇ, ਪਰ ਤੁਹਾਨੂੰ ਲੱਗਦਾ ਕਿ ਲੋਕ ਐਕਸਾਈਟਡ ਨੇ, ਦੇਖਣਗੇ ਫਿਲਮ ਨੂੰ?
I hope excited ਨੇ। um I think ਇਹ ਬਹੁਤ ਯੂਨੀਕ ਤਰ੍ਹਾਂ ਇਹ ਸਟੋਰੀ ਦਿਖਾਈ ਆ, ਐਂਡ I think ਮੈਂ ਤਾਂ ਨਹੀਂ ਕਦੀ ਦੇਖਿਆ ਇੱਕ ਸ਼ਾਰਟ ਫਿਲਮ ਇਦਾਂ ਆਈ ਪੰਜਾਬੀ ਕੋਈ ਵੀ, um ਪਰ I think ਲੋਕਾਂ ਨੂੰ ਪਸੰਦ ਆਊਗੀ। I hope ਪਸੰਦ ਕਰਨਗੇ। um ਦਲਜੀਤ ਸਰ ਹੁਣ you know ਜੇ ਉਹ ਹੁੰਦੇ ਤਾਂ ਗੱਲ ਵੱਖਰੀ ਹੋਣੀ ਸੀਗੀ, um ਐਕਸਾਈਟਮੈਂਟ ਹੋਰ ਹੋਣੀ ਸੀ I think ਲੋਕਾਂ ਨੂੰ, ਪਰ I think ਅਸੀਂ ਸਰ ਨੂੰ ਵੀ ਇੱਦਾਂ ਸਪੋਰਟ ਕਰ ਸਕਦੇ ਹਾਂ by you know watching the film, sharing the film, ਕਿਉਂਕਿ ਇਹ ਉਹਨਾਂ ਦਾ ਵਿਜ਼ਨ ਸੀਗਾ, ਇਹ ਉਹਨਾਂ ਦੀ ਮਿਹਨਤ ਸੀਗੀ, ਉਹਨਾਂ ਦੇ ਕਿੰਨੇ ਜਜ਼ਬਾਤ ਇਸ ਪ੍ਰੋਜੈਕਟ ਦੇ ਨਾਲ ਜੁੜੇ ਹੋਏ ਨੇ। ਸੋ I think ਜੇ ਲੋਕ ਇਹਨੂੰ ਸ਼ੇਅਰ ਕਰਨਗੇ, ਸਪੋਰਟ ਕਰਨਗੇ, ਤਾਂ ਉਸ ਚੀਜ਼ 'ਚ ਅਸੀਂ ਸਰ ਨੂੰ ਵੀ ਇੱਕ ਤਰ੍ਹਾਂ ਸਪੋਰਟ ਕਰ ਰਹੇ ਹਾਂ।
ਬਹੁਤ ਧੰਨਵਾਦ ਅੰਬਰ, ਤੁਸੀਂ ਬਹੁਤ ਪਿਆਰੀਆਂ ਗੱਲਾਂ ਕੀਤੀਆਂ ਔਰ ਅਸੀਂ ਉਮੀਦ ਕਰਦੇ ਹਾਂ ਭਾਵੇਂ ਤੁਸੀਂ ਨਰਸਿੰਗ 'ਚ ਕਰੀਅਰ ਬਣਾਓ, ਭਾਵੇਂ ਫਿਲਮਾਂ 'ਚ ਕਰੀਅਰ ਬਣਾਓ, ਪਰਮਾਤਮਾ ਤੁਹਾਡੇ ਨਾਲ ਹਮੇਸ਼ਾ ਅੰਗ ਸੰਗ ਸਹਾਈ ਰਹੇ।
ਹਾਂ, ਧੰਨਵਾਦ ਸਰ ਔਰ ਭਾਜੀ, thank you so much.